ਮੈਂ ਹਾਂ ਗੌਰਵ ਵਾਲੀਆ। ਅੱਜ ਜਿਮਨੀ ਚੋਣ ਪੰਜਾਬ ਦੇ ਤਰਨਤਾਰਨ ਦੇ ਵਿੱਚ ਹੋਈ, ਯਾਨੀ ਬਾਈਪੋਲ, ਤੇ ਉਸ ਦਾ ਨਤੀਜਾ ਵੀ ਆਇਆ। ਸਵੇਰੇ ਅਜਿਹਾ ਜਾਪ ਰਿਹਾ ਸੀਗਾ ਕਿ ਸੱਤਾ ਧਿਰ ਨੂੰ, ਯਾਨੀ ਹਾਕਮ ਧਿਰ ਨੂੰ, ਵਿਰੋਧੀ ਧਿਰ ਚੋਂ ਸ਼੍ਰੋਮਣੀ ਅਕਾਲੀ ਦਲ ਟਫ ਫਾਈਟ ਦੇ ਰਿਹਾ, ਕਿਉਂਕਿ ਤਿੰਨ ਰਾਊਂਡ ਤੱਕ ਅਕਾਲੀ ਦਲ ਅੱਗੇ ਰਿਹਾ ਤੇ ਚੌਥੇ ਤੋਂ ਜਿਹੜਾ ਹੈਗਾ ਉਹ ਪਿੱਛੇ ਰਹਿਣਾ ਸ਼ੁਰੂ ਹੋਇਆ। ਪਰ ਨਤੀਜਿਆਂ ਤੱਕ ਜਦੋਂ ਕਿ ਫਾਈਨਲ ਰਿਜ਼ਲਟ ਆਇਆ, ਤਕਰੀਬਨ 12,000 ਦੀ ਲੀਡ ਦਾ ਫਰਕ ਪੈ ਗਿਆ ਹਰ ਰਾਊਂਡ ਦੇ ਵਿੱਚ, ਕਿਉਂਕਿ 16 ਰਾਊਂਡ ਸੀਗੇ। ਪਰ ਅਕਾਲੀ ਦਲ ਇਸ ਨੂੰ ਸਿਧਾਂਤਕ ਜਿੱਤ, ਯਾਨੀ ਪ੍ਰਿੰਸੀਪਲ ਜਿੱਤ ਮੰਨ ਰਿਹਾ। ਸਿਕੰਦਰ ਸਿੰਘ ਮਲੂਕਾ ਸਾਹਿਬ ਸਾਬਕਾ ਕੈਬਨਿਟ ਮੰਤਰੀ ਨੇ ਪੰਜਾਬ ਦੇ, ਸਾਡੇ ਨਾਲ ਮੌਜੂਦ ਨੇ। ਮਲੂਕਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਮੇਰੇ ਵੱਲੋਂ ਵੀ ਜੀ ਗੌਰਵ ਜੀ ਤੁਹਾਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਸਾਰੇ ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਮਲੂਕਾ ਸਾਹਿਬ, ਸਵੇਰ ਤੋਂ ਅਸੀਂ ਲਗਾਤਾਰ ਦਰਸ਼ਕਾਂ ਦੇ ਮੂਹਰੇ ਅੱਜ ਨਤੀਜੇ, ਪਹਿਲੇ ਰੁਝਾਨ ਸੀਗੇ, ਫਿਰ ਨਤੀਜੇ 'ਚ ਕਨਵਰਟ ਹੋਏ, ਲਗਾਤਾਰ ਦਿਖਾ ਰਹੇ ਸੀਗੇ ਤੇ ਪਹਿਲੇ ਤਿੰਨ ਰਾਊਂਡ ਤੱਕ ਤਾਂ ਅਜਿਹਾ ਜਾਪ ਰਿਹਾ ਸੀਗਾ ਕਿ ਅਕਾਲੀ ਦਲ ਜਿਹੜਾ ਹੈ ਸੀਟ ਕੱਢਣ ਵਾਲੇ ਪਾਸੇ ਤੁਰ ਪਿਆ। ਚੌਥੇ ਰਾਊਂਡ ਤੋਂ ਜਾ ਕੇ ਜਰਾ ਹਿਲਜੁਲ ਸ਼ੁਰੂ ਹੋਈ ਤੇ ਪੰਜਵੇਂ ਛੇਵੇਂ ਤੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਭਾਰੀ ਪੈਣੀ ਸ਼ੁਰੂ ਹੋਈ। ਹੁਣ ਅਕਾਲੀ ਦਲ ਇਹਨਾਂ ਨਤੀਜਿਆਂ ਨੂੰ ਕਿਵੇਂ ਵੇਖਦਾ ਹੈ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ 27 ਤੋਂ ਪਹਿਲਾਂ ਦਾ ਸੈਮੀਫਾਈਨਲ ਸੀਗਾ?
ਵੇਖੋ, ਜਦੋਂ ਆਪੋਜੀਸ਼ਨ 'ਚ ਹੋਈਦਾ ਤੇ ਸਰਕਾਰ ਜਿਹਦੀ ਹੁੰਦੀ ਆ, ਜੇ ਬੰਦਾ ਜਿਹੜਾ ਦੂਜੇ ਨੰਬਰ ਤੇ ਆਉਂਦਾ, ਅਗਲੀ ਵਾਰ ਸਰਕਾਰ ਉਹਦੀ ਬਣਦੀ ਹੁੰਦੀ ਹੈ। ਬਦਲ ਜਾਂਦੀਆਂ ਪ੍ਰਸਥਿਤੀਆਂ ਪੰਜਾਬ ਦੀਆਂ ਹਮੇਸ਼ਾ ਹੀ। ਇਹ ਸੀਟ ਸਾਨੂੰ ਕਿਉਂਕਿ ਜਿਵੇਂ ਵੇਖਿਆ ਹਾਲਾਤ ਤੁਸੀਂ, ਸਾਡੇ ਵਿਰੋਧੀ ਵੀ ਬਾਗੀ ਹੋ ਕੇ ਖੜੇ ਸੀ, ਉਹ ਵੀ ਵੋਟ ਖਾਸੀ ਲੈ ਗਏ ਨੇ। ਉਹਨਾਂ ਨੇ ਵੀ ਸਾਡਾ ਹੀ ਘੱਟੋ ਘੱਟ 50% ਨੁਕਸਾਨ ਤਾਂ ਸਾਡਾ ਉਹਨਾਂ ਨੇ ਕੀਤਾ ਹੀ ਹੈ, ਨਾ ਬਾਹਲਾ ਆਪਾਂ ਗਿਣੀਏ। ਇਵੇਂ ਜੀ ਕਿ ਕਾਂਗਰਸ ਪਾਰਟੀ ਤਾਂ ਮੈਂ ਸ਼ੁਰੂ ਤੋਂ ਕਹਿੰਦਾ ਸੀ ਕਿ ਜੇ ਕਾਂਗਰਸ ਪਾਰਟੀ ਬਹੁਤਾ ਥੱਲੇ ਡਿੱਗ ਗਈ ਫਿਰ ਵੀ ਸਾਡਾ ਨੁਕਸਾਨ ਹੋਏਗਾ। ਕਾਂਗਰਸ ਪਾਰਟੀ ਜੇ ਚੰਗੀ ਵੋਟ ਲੈ ਗਈ ਫਿਰ ਅਸੀਂ ਜਿੱਤ ਵੀ ਸਕਦੇ ਹਾਂ, ਨਹੀਂ ਨੈਕ ਟੂ ਨੈਕ ਫਾਈਟ ਹੋਏਗੀ। ਉਹੀ ਗੱਲ, ਜਿੰਨਾ ਚਿਰ ਕਾਂਗਰਸ ਬਰਾਬਰ ਆਈ ਤਾਂ ਨੈਕ ਅਸੀਂ ਅੱਗੇ ਵੀ ਰਹੇ। ਜਦੋਂ ਕਾਂਗਰਸ ਜਮਾਂ ਹੀ ਥੱਲੇ ਡਿੱਗੀ, ਉਦੋਂ ਫਿਰ ਇਹ ਆਪ ਵਾਲਿਆਂ ਨੂੰ ਫਾਇਦਾ ਹੋਣ ਲੱਗ ਗਿਆ। ਵੋਟ ਉਹ ਕਾਂਗਰਸ ਦੀ ਵੋਟ ਸੀ ਜਿਹੜੀ ਜਿੱਥੇ ਆਪ ਨੂੰ ਚਲੀ ਗਈ, ਉਹ ਫਾਇਦਾ ਕਾਂਗਰਸ ਦਾ ਇਹਨੂੰ ਆਪ ਨੂੰ ਹੋਇਆ। ਕਾਂਗਰਸ ਦਾ ਫਾਇਦਾ ਜਿਹੜੀ ਬਹੁਤ ਘੱਟ ਵੋਟ ਜਿਹੜੀ ਕਾਂਗਰਸ ਨੂੰ ਪਈ ਹੈ, ਉਹਦਾ ਸਾਰਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਇਆ।
ਮਤਲਬ ਅਗਰ ਕਾਂਗਰਸ ਅੱਛਾ ਪਰਫਾਰਮ ਕਰ ਜਾਂਦੀ ਇਸ ਚੋਣ ਦੇ ਵਿੱਚ ਤੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਫਾਇਦਾ ਹੁੰਦਾ। ਤੇ ਦੂਜਾ ਫੈਕਟਰ ਜਿਹੜਾ ਵੱਡਾ ਇਸ ਵੇਲੇ ਚਰਚਾ ਦਾ ਵਿਸ਼ਾ ਬਣ ਗਿਆ ਮਲੂਕਾ ਸਾਹਿਬ, ਕਹਿੰਦੇ ਕਿ ਵਾਰਿਸ ਪੰਜਾਬ ਦੇ, ਜਿਹੜਾ ਕਿ ਵਿਧਾਨ ਸਭਾ ਦੀ ਚੋਣ ਪਹਿਲੀ ਵਾਰ ਲੜੀ ਇਹਨਾਂ ਨੇ, ਮਤਲਬ ਕਿ ਸਿੱਧੇ ਤੌਰ ਦੇ ਉੱਪਰ, ਤੇ 15-16 ਹਜ਼ਾਰ ਵੋਟ ਲੈ ਗਏ ਵਾਰਿਸ ਪੰਜਾਬ ਦੇ। ਤੇ ਵਾਰਿਸ ਪੰਜਾਬ ਦੇ ਜਿਹੜੇ ਨੇ ਉਹ ਆਪਣੇ ਆਪ ਨੂੰ ਪੰਥਕ ਕਹਿੰਦੇ ਆ ਤੇ ਇਹ ਸੀਟ ਵੀ ਪੰਥਕ ਕਹਿਲਾਂਦੀ ਆ। ਹੁਣ ਇਹ ਕਹਿੰਦੇ ਇੱਕ ਜਿਹੜੇ ਬਿਆਨ ਆਉਂਦੇ ਆਮ ਲੋਕਾਂ ਦੇ ਕਿ ਅਗਰ ਅਕਾਲੀ ਦਲ ਤੋਂ ਇਹ ਵਾਲਾ ਪੱਖ ਵੱਖ ਨਾ ਹੁੰਦਾ ਜਾਂ ਪੰਥਕ ਵਾਲਾ ਜਿਹੜਾ ਟੈਗ ਇਹਨਾਂ ਦੇ ਕੋਲ ਨਾ ਹੁੰਦਾ ਜਾਂ ਅਕਾਲੀ ਦਲ ਤੋਂ ਨਾ ਖਿਸਕਦਾ, ਇਹ 15,000 ਦੀ ਵੋਟ ਜਿਹੜੀ ਇੱਧਰ ਪਈ ਹੈ 16,000 ਦੀ, ਉਹ ਆਲਮੋਸਟ ਜਿਹੜੀ ਹੈ 50-60% ਤਾਂ ਜਿਹੜੀ ਹੈ ਅਕਾਲੀ ਦਲ ਦੇ ਖਾਤੇ ਭੁਗਤਣੀ ਸੀਗੀ।
ਨਹੀਂ, ਮੈਂ ਤਾਂ ਖੁਦ ਕਿਹਾ ਕਿ 10-12 ਹਜ਼ਾਰ ਵੋਟ ਸਾਡੀ ਵੀ ਇਹਨਾਂ ਨੂੰ ਚਲੀ ਗਈ ਹੈ। ਕਈ ਵਾਰੀ ਭੋਲੇ ਭਾਲੇ ਲੋਕ ਹੁੰਦੇ ਨੇ, ਨਹੀਂ ਪਤਾ ਹੁੰਦਾ ਕਈ ਗੱਲਾਂ ਦਾ, ਜਜ਼ਬਾਤੀ ਹੋ ਕੇ ਪਾ ਦਿੰਦੇ ਨੇ। ਮੈਂ ਤਾਂ ਖੁਦ ਮੰਨਦਾ ਕਿ ਗਈ ਹੈ ਇਹਨਾਂ ਨੂੰ ਵੀ ਸਾਡੀ ਵੋਟ ਜ਼ਰੂਰ ਥੋੜੀ ਬਹੁਤੀ ਗਈ ਹੈ, ਪਰ ਇਹਨਾਂ ਨੂੰ ਵੀ ਜ਼ਮਾਨਤ ਤਾਂ ਇਹਨਾਂ ਨੇ ਵੀ ਜ਼ਬਤ ਕਰਾ ਲਈ। ਮੈਂ ਜ਼ਮਾਨਤ ਤਾਂ ਇਹਨਾਂ ਦੀ ਵੀ ਜ਼ਬਤ ਹੋ ਗਈ ਤੇ ਪਰ ਫਾਇਦਾ ਕੀ ਹੋਇਆ? ਲੜਾਈ ਚ ਕੱਢ ਕੇ ਇੱਕ ਸੀਟ ਆਮ ਆਦਮੀ ਪਾਰਟੀ ਨੂੰ ਦੇਤੀ, ਕੋਈ ਫਾਇਦਾ ਤਾਂ ਇਹਨਾਂ ਨੂੰ ਵੀ ਨਹੀਂ ਹੋਇਆ। ਸਰੀਕਾ ਹੀ ਕਮਾਇਆ ਇਹਨਾਂ ਨੇ, ਹੋਰ ਤਾਂ ਇਹਨਾਂ ਨੂੰ ਕੋਈ ਫਾਇਦਾ ਤਾਂ ਹੋਇਆ ਨਹੀਂ ਲੱਗਦਾ।
ਪਰ ਮਲੂਕਾ ਸਾਹਿਬ, ਦੇਖੋ, ਤੁਸੀਂ ਵੱਡੇ ਸਿਆਸਤਦਾਨ ਹੋ, ਸਾਰੀ ਉਮਰ ਤੁਸੀਂ ਸਿਆਸਤ 'ਚ ਲੰਘਾਤੀ, ਮੰਤਰੀ ਰਹੇ ਹੋ, ਪੰਜਾਬ ਦੀ ਸਿਆਸੀ ਨਬਜ਼ ਵੀ ਪਛਾਣਦੇ ਹੋ। ਦੇਖੋ, ਤੁਸੀਂ ਕਿਹਾ ਕਿ ਅਕਸਰ ਜਦੋਂ ਜਿਮਨੀ ਚੋਣ ਹੁੰਦੀ ਹੈ, ਦੂਜੇ ਨੰਬਰ ਵਾਲੀ ਜਿਹੜੀ ਪਾਰਟੀ ਹੁੰਦੀ ਹੈ, ਉਹ ਉਸ ਤੋਂ ਬਾਅਦ ਜਿਹੜਾ ਮੇਨ ਕੰਟੈਸਟ ਹੁੰਦਾ, ਯਾਨੀ 27 ਵਾਲਾ, ਉਸ 'ਚ ਪਹਿਲੇ ਨੰਬਰ ਤੇ ਆਉਣ ਦੇ ਚਾਂਸਸ ਰੱਖਦੀ ਹੈ। ਹੁਣ ਅਸੀਂ ਅਗਰ ਇਸ ਨੂੰ ਇੱਕ ਸੰਕੇਤਿਕ ਰੂਪ 'ਚ ਸਮਝੀਏ ਤੇ ਪੰਜਾਬ ਦੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਕਰੋੜਾਂ ਲੋਕ ਆਪਾਂ ਨੂੰ ਇਸ ਵੇਲੇ ਸੁਣ ਰਹੇ ਆ। ਹੁਣ ਤੱਕ ਅਕਾਲੀ ਦਲ ਪਹਿਲੇ ਨਾਲੋਂ ਜਿਹੜੀ ਜਿਮਨੀ ਚੋਣਾਂ ਹੋਈਆਂ ਸੀਗੀਆਂ, ਹਾਸ਼ੀਏ 'ਚ ਸੀਗਾ। ਇੱਥੋਂ ਕਿਤੇ ਨਾ ਕਿਤੇ ਅਕਾਲੀ ਦਲ ਦਾ ਤੁਸੀਂ ਰਿਵਾਈਵਲ ਦੇਖਦੇ ਹੋ ਕਿ ਇੱਥੋਂ ਜਿਹੜਾ ਹੈਗਾ ਅਕਾਲੀ ਦਲ ਦੇ ਸਾਹਮਣੇ ਇੱਕ ਮਤਲਬ ਕਿ ਸੁਨਹਿਰੀ ਅਵਸਰ ਦਿਖਦਾ ਕਿ ਹਾਂ, ਅਕਾਲੀ ਦਲ can revive? ਕਿਉਂਕਿ ਥੋੜੀ ਦੇਰ ਪਹਿਲਾਂ ਮੇਰੀ ਚਰਚਾ ਹੋ ਰਹੀ ਸੀ ਤੇ ਅਕਾਲੀ ਦਲ ਦੇ ਬਾਰੇ ਚਰਚਾ ਹੋਈ, ਕਹਿੰਦੇ ਅਕਾਲੀ ਦਲ ਮਲਟੀ ਏਰੀਆ ਫਾਈਟ ਕਰ ਰਿਹਾ ਸੀਗਾ, ਮਤਲਬ ਕਿ ਅਲੱਗ-ਅਲੱਗ ਲੈਵਲ ਤੋਂ ਅਕਾਲੀ ਦਲ ਕਈ ਲੈਵਲ ਦੇ ਉੱਪਰ ਫਾਈਟ ਕਰ ਰਿਹਾ ਸੀਗਾ, ਜਿੱਥੇ ਤੁਹਾਡੇ ਤੋਂ ਆਪਣੇ ਹੀ ਭਰਾ ਜਿਹੜਾ ਵੱਖਰਾ ਧੜਾ ਹੋਇਆ ਉਹ ਵੀ ਹੈ, ਵਾਰਿਸ ਪੰਜਾਬ ਦੇ ਵੀ ਹੈ, ਸੱਤਾ ਧਿਰ ਦੇ ਨਾਲ ਵੀ ਹੈ, ਫਿਰ ਕਹਿੰਦੇ ਪ੍ਰਸ਼ਾਸਨ ਦੇ ਨਾਲ ਵੀ ਹੈ। ਸੁਖਬੀਰ ਜੀ ਦਾ ਹੁਣ ਟਵੀਟ ਆਂਦਾ, ਉਹ ਕਹਿੰਦੇ ਪੁਲਿਸ ਨੂੰ ਵਧਾਈ ਹੋਵੇ ਕਿ ਪੁਲਿਸ ਨੇ ਜਿਤਾਤਾ। ਮਤਲਬ ਕਿ ਕਈ ਲੈਵਲ ਦੇ ਉੱਪਰ ਮਤਲਬ ਕਿ ਅਕਾਲੀ ਦਲ ਫਾਈਟ ਕਰ ਰਿਹਾ ਸੀਗਾ, ਇਹ ਮੰਨਦੇ ਹੋ?
ਵੇਖੋ, ਸਾਰੇ ਹੀ ਸਾਡੇ ਖਿਲਾਫ ਸੀ। ਜੇ ਸਾਰੇ ਤੁਸੀਂ ਵੇਖੋ, ਬਿਆਨ ਕੱਢ ਲਓ, ਆਪ ਵਾਲਿਆਂ ਦੇ ਕੱਢ ਲਓ, ਕਾਂਗਰਸ ਵਾਲਿਆਂ ਦੇ ਕੱਢ ਲਓ, ਬੀਜੇਪੀ ਵਾਲਿਆਂ ਦੇ ਚਲੋ ਥੋੜੇ ਜਿਹੇ ਘੱਟ ਕੱਢ ਲਓ, ਬਾਕੀ ਆ ਜਿਹੜੇ ਵਾਰਸ ਪੰਜਾਬ ਵਾਲੇ ਇਹਨਾਂ ਦੇ ਕੱਢ ਲਓ, ਸਾਰਿਆਂ ਦੀ ਸੂਈ ਸਾਡੇ ਉੱਤੇ ਧਰੀ ਵੀ ਸੀ। ਸਾਰੇ ਸਾਥੋਂ ਹੀ ਡਰੀ ਜਾਂਦੇ ਸੀਗੇ ਵੀ ਕਿਤੇ ਇਹ ਨਾ ਜਿੱਤ ਜਾਣ, ਹੋਰ ਜੋ ਮਰਜ਼ੀ ਜਿੱਤ ਜੇ, ਇਹ ਅਕਾਲੀ ਦਲ ਵਾਲੇ ਨਹੀਂ ਜਿੱਤਣੇ ਚਾਹੀਦੇ। ਸੋ ਇੱਕ ਮੁੱਦੇ ਤੇ ਇਕੱਠੇ ਸੀ ਸਾਰੇ।
ਨਹੀਂ, ਕਾਂਗਰਸ ਵਾਲਾ ਤਾਂ ਮੈਨੂੰ ਘੱਟ ਹੀ ਲੱਗਦਾ, ਕਿਉਂਕਿ ਕਾਂਗਰਸ ਵਾਲੇ ਜਿਹੜੇ ਬਿਆਨ ਸੀਗੇ ਉਹ ਆਪਣੇ ਵਾਲੇ ਪਾਸੇ ਜ਼ਿਆਦਾ ਸੀਗੇ ਇਸ ਵਾਰ, ਭਾਵੇਂ ਬੂਟਾ ਸਿੰਘ ਜੀ ਬਾਰੇ ਹੋਵੇ, ਦੂਜੇ ਹੋਵੇ, ਪ੍ਰਧਾਨ ਸਾਹਿਬ ਤਾਂ ਆਪਣੇ ਵਾਲੇ ਪਾਸੇ ਬਿਆਨ ਜ਼ਿਆਦਾ ਦੇ ਗਏ, ਉਹਨਾਂ ਦੇ ਨੁਕਸਾਨ ਕਰਕੇ ਜ਼ਿਆਦਾ।
ਉਹ ਤਾਂ ਚਲੋ ਉਹ ਤਾਂ ਉਹਨਾਂ ਨੇ ਆਪਦੀ ਲੜਾਈ ਕਰਕੇ, ਕੁਝ ਗਲਤ ਬੋਲਣੀ ਕਰਕੇ, ਕਿਸੇ ਐਡੇ ਵੱਡੇ ਲੀਡਰ ਦੇ ਖਿਲਾਫ ਪਾਰਟੀ ਦੇ ਪ੍ਰਧਾਨ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਬੋਲਣੀਆਂ ਚਾਹੀਦੀਆਂ, ਉਹ ਤਾਂ ਉਸ ਕਰਕੇ ਉਹਨਾਂ ਦਾ ਹੋ ਗਿਆ। ਪਰ ਜਿਹੜੀ ਉਹ ਲੜਾਈ ਸਾਰਿਆਂ ਦੀ ਮੇਨ ਮੁੱਦਾ ਅਕਾਲੀ ਦਲ ਹੀ ਸੀ ਸਾਰਿਆਂ ਦਾ ਐਤਕੀਂ।
ਅਜਿਹਾ ਕਿਉਂ ਹੈ? ਮਤਲਬ ਕਿ ਮਲੂਕਾ ਸਾਹਿਬ, ਮਤਲਬ ਕਿ ਕਿਉਂ? ਕਿਉਂਕਿ ਅਕਾਲੀ ਦਲ ਖੇਤਰੀ ਪਾਰਟੀ ਹੈ ਜਾਂ ਅਕਾਲੀ ਦਲ ਦੇ ਕੋਲੋਂ, ਜਾਂ ਮੈਂ ਦੂਸਰੀ ਭਾਸ਼ਾ 'ਚ ਕਹਾਂ ਕਿ ਅਕਾਲੀ ਦਲ ਦੇ ਕੋਲੋਂ ਲੀਡਰ ਹੀ ਬਹੁਤ ਹੈ, ਕਿਉਂਕਿ ਤੁਹਾਡਾ ਹੀ ਲੀਡਰ ਚੁੱਕ ਕੇ ਆਮ ਆਦਮੀ ਪਾਰਟੀ ਨੇ ਲੈ ਲਿਆ, ਦੂਜੇ ਪਾਸੇ ਵੀ ਅਜਿਹਾ ਹੀ ਹੈ, ਅਕਾਲੀ ਦਲ ਦੇ ਨਾਲ ਹੀ ਕਿਉਂ ਹੈ?
ਨਹੀਂ, ਕਹੇ ਲਈ ਸਾਡੇ ਪਹਿਲੀ ਵਾਰ ਨਹੀਂ ਲਿਆ, ਪਹਿਲਾਂ ਗਿੱਦੜਬਾਹੇ ਲਿਆ, ਕਈ ਥਾਈਂ ਲਿਆ ਆ, ਸਾਡੇ ਲੀਡਰ ਵੀ ਲਏ ਆ ਕਈ ਥਾਈਂ।
ਫਿਰ ਹੁਣ 27 ਦੇ ਲਈ ਫਿਰ ਕਿਵੇਂ ਸਾਂਭ ਕੇ ਰੱਖੋਗੇ ਘਰ? 27 ਲਈ ਕਿਵੇਂ ਸਾਂਭ ਕੇ ਰੱਖੋਗੇ? ਫੇਰ ਨਾ ਲੈ ਜਾਣ ਜਿਹੜੇ ਬਚੇ ਆ।
ਨਹੀਂ, 27 ਨਹੀਂ, ਦੇਖੋ ਇੱਕ ਗੱਲ ਮੈਂ ਦੱਸ ਦਿੰਦਾ ਤੁਹਾਨੂੰ, ਚਲੋ ਇਹ ਗੱਲ ਸਮੇਂ ਤੋਂ ਪਹਿਲਾਂ ਦੀ ਹੈ, ਸਮੇਂ ਤੋਂ ਪਹਿਲਾਂ ਦੀ ਗੱਲ ਨਹੀਂ ਕਿ ਚੰਗੀ ਹੁੰਦੀ, ਕਈ ਵਾਰੀ ਸਰਕਾਰਾਂ ਨੂੰ ਗੁੱਸਾ ਵੀ ਲੱਗਦਾ ਉਹਨਾਂ ਦੇ ਗੱਲਾਂ ਦੇ ਉੱਤੇ। ਵੇਖੋ ਜਿਹੜੀ ਅਗਲੀ ਵੋਟ ਹੈ 27 ਦੀ ਉਹ ਲੜਾਈ ਮੇਰੀ ਗੱਲ ਯਾਦ ਰੱਖ ਲਓ, ਲਿਖ ਕੇ ਰੱਖ ਲਓ, ਮੈਂ ਹਰ ਗੱਲ ਦੇ ਉੱਤੇ ਮੈਂ ਗਰੰਟੀ ਦੇਣ ਨੂੰ ਤਿਆਰ ਹਾਂ ਕਿ ਅਗਲੀ ਲੜਾਈ ਤਾਂ ਅਕਾਲੀ ਦਲ ਦੀ ਤੇ ਕਾਂਗਰਸ ਦੀ ਹੋਏਗੀ।
ਜੀ, ਅਕਾਲੀ ਦਲ ਤੇ ਕਾਂਗਰਸ ਦੀ। ਤੇ ਮਲੂਕਾ ਸਾਹਿਬ, ਭਾਜਪਾ ਨੂੰ ਫਿਰ ਕਿਵੇਂ ਸਮਝੀਏ? ਦੇਖੋ ਕਾਂਗਰਸ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ ਵੀ ਅੱਜ ਇਹ ਕਹਿ ਰਹੇ ਸੀਗੇ, ਜੋ ਮੈਂ ਦੁਪਹਿਰੇ ਮੈਂ ਡਿਬੇਟ ਕਰ ਰਿਹਾ ਸੀਗਾ, ਉਹ ਕਹਿੰਦੇ ਕਿ ਹੈਰਾਨੀ ਵਾਲੀ ਗੱਲ ਇਹ ਹੈ ਕਿ ਪੰਥਕ ਸੀਟ ਦੇ ਵਿੱਚੋਂ ਬੀਜੇਪੀ ਦਾ ਵੋਟ ਬੈਂਕ ਜਾਂ ਤੇ ਵੋਟ ਸ਼ੇਅਰ ਕਿਵੇਂ ਵੱਧ ਗਿਆ? ਜਿਹੜੇ ਪਿਛਲੀ ਵਾਰ 1200 ਵੋਟ ਲੈ ਕੇ ਗਏ ਸੀ, ਇਸ ਵਾਰ 6-7000 7500 ਵੋਟ ਲੈ ਗਏ। ਉਹ ਕਹਿੰਦੇ ਉਹਨਾਂ ਦਾ ਕਿਵੇਂ ਵੱਧ ਗਿਆ, ਉਹ ਚਿੰਤਾ ਦਾ ਵਿਸ਼ਾ ਆ।
ਨਹੀਂ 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 ਨਹੀਂ, ਇਹਨਾਂ ਨੂੰ ਪਾਰਲੀਮੈਂਟ ਵੇਲੇ ਕੱਢੋ, 24 ਵੇਲੇ, 24 ਵੇਲੇ ਨਾ ਉਹਨੂੰ 9800 ਵੋਟ ਪਈ ਸੀ।
ਹਾਂ,
ਉਦੋਂ ਤਾਂ ਘਟ ਗਈ, ਫਿਰ 24 ਨਾਲ ਤਾਂ 25 ਚ ਘਟ ਗਈ।
ਨਹੀਂ ਮਲੂਕਾ ਸਾਹਿਬ, ਪਾਰਲੀਮੈਂਟ ਵਾਲਾ ਤਾਂ ਦੇਖੋ ਤੁਸੀਂ ਸਾਰਿਆਂ ਚੋਂ ਓਵਰਆਲ ਹੀ ਹੈ ਹੁਣ ਮੰਨ ਕੇ, ਕਿਉਂਕਿ ਵਿਧਾਨ ਸਭਾ ਦਾ ਤਾਂ ਤੁਹਾਨੂੰ ਪਤਾ ਹੀ ਹੈ ਮੁੱਦੇ ਵੀ ਵੱਖਰੇ ਹੁੰਦੇ ਆ। ਵਿਧਾਨ ਸਭਾ ਤਾਂ ਫਿਰ ਆਪਾਂ ਬਾਈ ਨਾਲ ਹੀ ਕੰਪੈਰੀਜ਼ਨ ਕਰਾਂਗੇ।
ਪਰ ਆਪਾਂ ਗਿਣਨਾ ਤਾਂ ਲੇਟੈਸਟ ਵੋਟਾਂ ਹੀ ਹੁੰਦੀਆਂ ਵੀ ਕਦੋਂ ਕਿੰਨੀਆਂ ਪਈਆਂ ਸੀਗੀਆਂ, ਜਿਹੜੀਆਂ ਲੇਟੈਸਟ ਪੈਂਦੀਆਂ ਨੇ। ਲੇਟੈਸਟ ਤਾਂ 24 ਚ ਹੀ ਪਈਆਂ ਨਾ ਪਾਰਲੀਮੈਂਟ ਦੀਆਂ।
ਲੇਟੈਸਟ ਉਹੀ ਹੈ ਜਿਹੜੀ ਤੁਸੀਂ ਮੰਨ ਰਹੇ ਹੋ। ਤੇ ਫਿਰ ਮਲੂਕਾ ਸਾਹਿਬ, ਇਸ ਹਿਸਾਬ ਦੇ ਨਾਲ ਅਗਰ ਦੇਖੀਏ ਤੁਹਾਨੂੰ ਲੱਗਦਾ, ਕਿਉਂਕਿ ਹੁਣ ਤੱਕ ਰਵਨੀਤ ਬਿੱਟੂ ਦਾ ਲੇਟੈਸਟ ਹੀ ਜਿਹੜਾ ਬਿਆਨ ਆਇਆ ਸੀਗਾ, ਕਹਿੰਦੇ ਅਸੀਂ ਤਾਂ ਆਪਣੇ ਦਮ ਦੇ ਉੱਪਰ ਹੀ ਬੀਜੇਪੀ ਨੇ ਲੜਾਈ ਲੜਨੀ ਹੈ ਤੇ ਅਕਾਲੀ ਦਲ ਆਪਣੇ ਦਮ ਤੇ ਲੱਗਿਆ ਹੋਇਆ, ਤੇ ਤੁਹਾਨੂੰ ਲੱਗਦਾ ਕਿ ਇੰਨੀ ਕੁ ਗੱਲਬਾਤ ਹੈਗੀ ਦੋਨੋਂ ਪਾਰਟੀਆਂ ਦੇ ਵਿੱਚ ਪੋਟੈਂਸ਼ੀਅਲ ਹੈਗਾ ਕਿ 117 ਸੀਟਾਂ ਤੇ 19 ਤਾਕਤ ਨਾਲ ਲੜ ਸਕਦੇ ਆ, ਜਾਂ ਨੇੜੇ ਤੇੜੇ ਜਾ ਕੇ ਗੱਲਬਾਤ ਹੋ ਸਕਦੀ ਹੈ ਤਾਂ ਹੀ ਫਾਇਦਾ? ਦੇਖੋ ਅਗਰ ਇੱਕ ਚੈਲੰਜ ਦੇਣਾ ਹੈਗਾ ਤਾਂ ਸੱਤਾ ਚ ਆਉਣਾ।
ਦੇਖੋ ਉਹਨਾਂ ਨੇ ਹੁਣ ਕੱਲਿਆਂ ਨੇ ਲੜ ਕੇ ਵੇਖ ਹੀ ਲਿਆ, ਕੱਲਿਆਂ ਨੇ ਉਹਨਾਂ ਨੇ ਲੜ ਕੇ ਵੇਖ ਹੀ ਲਿਆ। ਇਹੀ ਸਥਿਤੀ ਸਾਰੀਆਂ ਸੀਟਾਂ ਦੀ ਹੈ ਪੰਜਾਬ ਦੀਆਂ ਦੀ, ਜਿਹੜੀਆਂ 25-30 ਸੀਟਾਂ ਨੂੰ, 30 ਸੀਟਾਂ ਨੂੰ ਛੱਡ ਕੇ, 30 ਸੀਟਾਂ ਨੂੰ ਛੱਡ ਦਈਏ ਜਿਹੜੀਆਂ ਸ਼ਹਿਰੀ ਨੇ, ਉਹਨਾਂ ਤੋਂ ਬਿਨਾਂ ਸਾਰੀਆਂ ਸੀਟਾਂ ਤੇ ਪੰਜਾਬ ਦੀ ਇਹੀ ਸਥਿਤੀ ਹੈ। ਜੇ ਅਕਾਲੀ ਦਲ ਬੀਜੇਪੀ ਇਕੱਠੇ ਹੋ ਕੇ ਲੜਦੇ ਆ, ਇਹ ਮੈਂ ਨਹੀਂ ਕਹਿੰਦਾ, ਲੋਕਾਂ ਦੀ ਮੰਗ ਹੈ, ਲੋਕਾਂ ਦੀ ਮੰਗ ਹੈ, ਲੋਕ ਕਹਿੰਦੇ ਨੇ। ਕਿਤੇ ਵੀ ਗੱਲ ਕਰ ਲਓ, ਮੇਰੇ ਤੇ ਵੀ ਨਾ ਛੱਡੋ, ਤੁਸੀਂ ਆਪ ਪੁੱਛ ਲਓ ਲੋਕਾਂ ਨੂੰ, ਮਜ਼ਦੂਰਾਂ ਨੂੰ ਪੁੱਛ ਲਓ, ਵਪਾਰੀਆਂ ਨੂੰ ਪੁੱਛ ਲਓ, ਮੁਲਾਜ਼ਮਾਂ ਨੂੰ ਪੁੱਛ ਲਓ, ਕਿਸਾਨਾਂ ਨੂੰ ਪੁੱਛ ਲਓ, ਲੋਕ ਇੱਕੋ ਹੀ ਗੱਲ ਕਹਿਣਗੇ, ਜੇ ਦੋਨੇ ਇਕੱਠੇ ਹੋ ਜਾਣ ਜਿੱਤੇ ਹੀ ਪਏ ਆ, ਹਨੇਰੀ ਆ ਜਾਊਗੀ, 90 ਸੀਟਾਂ ਜਿੱਤਣਗੇ। ਉਹ ਤਾਂ ਸਥਿਤੀ ਹੈ ਵੱਖਰੀ, ਪਰ ਜੇ ਅੱਡੋ ਅੱਡੀ ਵੀ ਲੜਾਂਗੇ ਨੁਕਸਾਨ ਤਾਂ ਥੋੜਾ ਬਹੁਤਾ ਸਾਡਾ ਵੀ ਹੋਊਗਾ ਤੇ ਬੀਜੇਪੀ ਦਾ ਜ਼ਿਆਦਾ ਹੋਏਗਾ। ਇਹ ਐਵੇਂ ਗਲਤਫਹਿਮੀ ਚ ਨਾ ਰਹਿਣ ਬੀਜੇਪੀ ਵਾਲੇ, ਸ਼ਾਇਦ ਵੀ ਇਕੱਲੇ ਹਾਰ ਕੇ ਅਸੀਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਬਾਕੀ ਮਰਜ਼ੀ ਤਾਂ ਉਹਨਾਂ ਦੀ ਹੈ, ਪਾਰਟੀ ਉਹਨਾਂ ਦੀ ਹੈ, ਚਾਹੇ ਇਕੱਠੇ ਹੋ ਕੇ ਲੜਨ ਚਾਹੇ ਅੱਡ ਲੜਨ, ਪਰ ਕੱਲਿਆਂ ਨੂੰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਬਹੁਤਾ ਪੰਜਾਬ ਦਾ। ਥੋੜਾ ਬਹੁਤਾ ਨੁਕਸਾਨ ਸਾਡਾ ਵੀ ਹੋਊਗਾ, ਪਰ ਅਸੀਂ ਫਿਰ ਵੀ ਪੰਜਾਬ 'ਚ ਲੜਨ ਨੂੰ 80-90 ਸੀਟਾਂ ਤੇ ਅਸੀਂ ਇਕੱਲੇ ਤਕੜੇ ਆ, ਬਹੁਤ ਤਕੜੇ ਆ।
ਓਕੇ, ਤੇ coming back to Tarn Taran seat Maluka ਸਾਹਿਬ, ਜਿਹੜੀ ਹੁਣੇ ਆਪਾਂ ਤਸਵੀਰਾਂ ਵੀ ਨਾਲ ਨਾਲ ਵੇਖ ਰਹੇ ਹਾਂ, ਦਿਖਾ ਵੀ ਰਹੇ ਹਾਂ, ਤੁਹਾਡੇ ਵੀ ਦਿਖਾ ਰਹੇ ਹਾਂ, ਬਾਕੀ ਓਵਰਆਲ ਜਿਹੜੀ ਇਹ ਤਰਨਤਾਰਨ ਦੇ ਵਿੱਚ ਜਿਵੇਂ ਹੁਣ 42,000 42,500 ਵੋਟ ਇਹਨਾਂ ਨੂੰ ਪਈ ਆ ਆਮ ਆਦਮੀ ਪਾਰਟੀ ਨੂੰ ਤੇ 30-32,000 ਤੁਹਾਨੂੰ ਪਈ ਆ। ਹੁਣ ਜਦੋਂ ਆਪਾਂ ਇਹ ਦੇਖਦੇ ਹਾਂ ਆਲਮੋਸਟ ਇਹ 22 ਦੇ ਨੇੜੇ ਤੇੜੇ ਸਾਰੇ ਵੋਟਾਂ ਹੈ, ਉਦੋਂ ਵੀ 40 ਸੀ, ਇਸ ਵਾਰ ਵੀ 40 ਦੇ 30 ਦੇ ਲਾਗੇ ਛਾਗੇ ਵੋਟਾਂ ਪੈ ਰਹੀਆਂ। ਕਹਿੰਦੇ ਕਿ ਹਰਮੀਤ ਸੰਧੂ ਦਾ ਆਪਣਾ ਜਿਹੜਾ ਹੈਗਾ ਰਸੂਖ ਸੀਗਾ ਉਹ ਪਲੱਸ ਹੋ ਗਿਆ, ਮਤਲਬ ਕਿ ਸੱਤਾ ਧਿਰ ਦੀ ਜਿਹੜੀ ਐਡਵਾਂਟੇਜ ਹੈ ਉਹ ਪਲੱਸ ਹਰਮੀਤ ਸੰਧੂ ਦਾ ਆਪਣਾ ਜਿਹੜਾ ਖੇਤਰ ਦੇ ਵਿੱਚ, ਇਲਾਕੇ ਦੇ ਵਿੱਚ ਰਸੂਖ ਉਹ, ਇਹ ਜਿਹੜਾ ਹੈਗਾ ਇੱਕ ਵੱਡਾ ਟਰਨਿੰਗ ਪੁਆਇੰਟ ਹੈ, ਡਿਸਾਈਡਿੰਗ ਫੈਕਟਰ, ਜਿਸ ਦੇ ਨਾਲ ਇਹ ਵਿਕਟਰੀ ਜਿਹੜੀ ਹੈ ਇਹਨਾਂ ਦੀ ਹੋਈ ਹੈ। ਤੁਸੀਂ ਕਿਵੇਂ ਵੇਖਦੇ ਹੋ? ਤੁਸੀਂ ਤਾਂ ਹਲਕਾ ਘੁੰਮਿਆ ਸਾਰਾ।
ਨਹੀਂ, ਮੈਂ ਤੁਹਾਡੀ ਗੱਲ ਨੂੰ ਸਮਝਦਾ ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਸੰਧੂ ਸਾਡੇ ਨਾਲ ਰਿਹਾ 20 ਸਾਲ, 20 ਸਾਲ ਸਾਡੇ ਨਾਲ ਹੀ ਰਿਹਾ ਉਹ, ਉਹਦੇ ਕਰਕੇ ਬੰਦੇ ਦਾ ਧੜਾ ਬਣ ਜਾਂਦਾ ਹੁੰਦਾ। ਕੋਈ ਸੰਧੂ ਹੈ ਵੀ ਧੜੇਬਾਜ਼, ਇਹ ਆਪਦੇ ਬੰਦਿਆਂ ਨੂੰ ਪੱਕੇ ਧੜਾ ਬਣਾ ਕੇ ਰੱਖਦਾ, ਉਹ ਨਹੀਂ ਦੂਜਿਆਂ ਦੇ ਨਾਲ ਨਹੀਂ ਗੱਲ ਗੁੱਲ ਬਹੁਤੀ ਕਰਦਾ। ਸੋ ਅਸੀਂ ਵੀ ਮੰਨਦੇ ਹਾਂ ਵੀ ਘੱਟੋ ਘੱਟ 10,000 ਵੋਟ ਸਾਡੀ ਅਕਾਲੀ ਦਲ ਦੀ ਸੰਧੂ ਨਾਲ ਲੈ ਗਿਆ, ਆਪਦੇ ਮੁੱਢ ਤੋਂ ਲੈ ਕੇ ਚੱਲਿਆ। ਸਾਡੀ ਵੋਟ ਅਕਾਲੀ ਦਲ ਦੀ ਜਿਹੜੀ ਪੱਕੀ ਸੀਗੀ ਉਹ ਲੈ ਕੇ ਚੱਲਿਆ, ਉਹਦੇ 'ਚ ਕੋਈ ਦੋ ਰਾਇ ਨਹੀਂ। ਦੂਜੀ ਗੱਲ ਵੇਖੋ, ਸਰਕਾਰ ਦਾ ਬੈਨੀਫਿਟ ਹੁੰਦਾ, ਲੋਕੀ ਥੋੜੇ ਬਹੁਤੇ ਲਾਲਚ ਕਰ ਜਾਂਦੇ ਨੇ ਕਿ ਸਾਲ ਭਰ ਸਰਕਾਰ ਹੈ, ਚੱਲ ਆਹ ਦੋ ਚਾਰ ਕੰਮ ਹੋ ਜਾਣਗੇ, ਆਹ ਹੋ ਜਾਣਗੇ, 27 ਚ ਫਿਰ ਵੇਖ ਲਾਂਗੇ ਕੀ ਕਰਨਾ, ਜਿਹਨੂੰ ਪਾਉਣੀਆਂ ਪਾ ਲਾਂਗੇ, ਵੀ ਹੁਣ ਥੋੜੇ ਬਹੁਤੇ ਕੰਮ ਕਰਾ ਲਈਏ। ਇਹ ਥੋੜੇ ਬਹੁਤੇ ਲਾਲਚ ਵੀ ਲੋਕੀ ਜੀ ਕਰ ਜਾਂਦੇ ਨੇ ਸਰਕਾਰ ਤੋਂ।
ਬਾਕੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਅਗਰ ਇਸ ਇਲਾਕੇ ਦੇ ਵਿੱਚ ਅਦਰ ਦੈਨ ਪੰਥਕ, ਮੈਂ ਤੁਹਾਡੇ ਤੋਂ ਪੰਥਕ ਵੀ ਸਮਝੂੰਗਾ ਕਿਉਂਕਿ ਇਹਨੂੰ ਪੰਥਕ ਸੀਟ ਕਹਿੰਦੇ ਆ, ਭਾਵਨਾਵਾਂ ਦੇ ਵਿੱਚ ਆ ਕੇ ਲੋਕ ਵੋਟਾਂ ਪਾ ਦਿੰਦੇ ਆ, ਤੁਹਾਨੂੰ ਲੱਗਦਾ ਕਿ ਇਸ ਵਾਰ ਦੀ ਚੋਣ ਦੇ ਵਿੱਚ ਲੋਕਾਂ ਨੇ ਕਿਹਾ ਕਿ ਹਲੇ ਸਰਕਾਰ ਦਾ ਸਾਲ ਸਵਾ ਸਾਲ ਰਹਿੰਦਾ ਹੈ ਤੇ ਉਸ ਦੇ ਵਿੱਚ ਇਲਾਕੇ ਦੇ ਕੰਮ ਜੇ ਹੁੰਦੇ ਆ ਤੇ ਉਹ ਕਰਵਾ ਲਈਏ, ਬਾਕੀ ਜਿਹੜਾ ਹੈ ਉਹ 27 'ਚ ਦੇਖਾਂਗੇ ਮੈਂ, ਤੁਸੀਂ ਇਹ ਕਹਿ ਰਹੇ ਹੋ?
ਬਸ, ਕਿਉਂਕਿ ਸਰਕਾਰ ਤਾਂ ਨਵੀਂ 27 'ਚ ਹੀ ਬਣਨੀ ਹੈ ਨਾ। ਨਵੀਂ ਸਰਕਾਰ ਹੈ ਜਿਹੜੀ ਉਹ 27 'ਚ ਬਣਨੀ ਹੈ, ਤੇ 27 'ਚ ਤੁਸੀਂ ਵੇਖ ਲਓ ਇਹੀ ਬੀਬੀ ਹਨੇਰੀ ਵਾਂਗੂ ਜਿੱਤੂਗੀ।
ਓਕੇ, ਠੀਕ ਹੋ ਗਿਆ। ਤੁਹਾਡੇ ਤੋਂ ਜੇ ਮੈਂ ਪੰਥਕ ਸੀਟ ਦੇ ਬਾਰੇ ਜਾਣਨਾ ਚਾਹ ਰਿਹਾ ਮਲੂਕਾ ਸਾਹਿਬ, ਅਕਸਰ ਇਸ ਸੀਟ ਦੇ ਉੱਪਰ ਪੰਥਕ ਜ਼ਿਆਦਾਤਰ ਕਿਹਾ ਜਾਂਦਾ, ਮਤਲਬ ਕਿ ਆਖਿਰ ਅਜਿਹਾ ਕਿਉਂ ਹੈ? ਕਿਉਂਕਿ ਦੇਖੋ ਤੁਸੀਂ ਤਾਂ ਪੂਰੇ ਪੰਜਾਬ ਨੂੰ ਵੇਖਦੇ ਆਏ ਹੋ, ਇਸ ਸੀਟ ਨੂੰ ਪੰਥਕ ਜ਼ਿਆਦਾ ਕਿਉਂ ਕਿਹਾ ਜਾਂਦਾ ਕਿ ਖਡੂਰ ਸਾਹਿਬ ਹੋ ਗਿਆ, ਤਰਨਤਾਰਨ, ਇਸ ਇਲਾਕੇ ਨੂੰ ਕਿਉਂ ਅਜਿਹਾ ਹੈ? ਅੰਮ੍ਰਿਤਪਾਲ ਇੱਧਰੋਂ ਜਿੱਤ ਗਿਆ।
ਇਹ ਜਿਹੜਾ ਮਾਝਾ ਹੈ ਨਾ ਜੀ, ਇਹ ਅਸਲ ਮਾਝਾ ਤਰਨਤਾਰਨ ਹੈ। ਜਿਹੜਾ ਅਸਲ ਮਾਝਾ ਜਿਹਨੂੰ ਆਪਾਂ ਕਹਿੰਦੇ ਆ ਨਾ, ਉਹ ਅਸਲ ਤਰਨਤਾਰਨ ਹੈ। ਤਰਨਤਾਰਨ ਦੀਆਂ ਚਾਰੇ ਸੀਟਾਂ ਹੀ ਪੰਥਕ ਨੇ। ਪੱਟੀ ਵੀ ਪੰਥਕ ਹੈ, ਖਡੂਰ ਸਾਹਿਬ ਵੀ ਪੰਥਕ ਹੈ। ਇੱਥੋਂ ਲਗਾਤਾਰ ਅਕਾਲੀ ਦਲ ਹੀ ਜਿੱਤਦਾ ਆਇਆ। ਇਹ ਤਾਂ ਪਿੱਛੇ 17 ਦੇ ਵਿੱਚ ਜਿਹੜੇ ਸਾਡੇ ਤੇ ਝੂਠੇ ਝਾਠੇ ਦੋਸ਼ ਇਹਨਾਂ ਨੇ ਲਾਏ, ਬਦਨਾਮ ਸਾਨੂੰ ਕੀਤਾ, ਉਸ ਤੋਂ ਬਾਅਦ ਚੇਂਜ ਹੋਈ ਆ ਥੋੜੀ ਜਿਹੀ, ਨਹੀਂ ਤਾਂ ਅਕਾਲੀ ਦਲ ਹੀ ਜਿੱਤਦਾ ਆਇਆ ਤਾਂ ਸਾਰੀਆਂ ਸੀਟਾਂ, ਖਡੂਰ ਸਾਹਿਬ ਵੀ, ਪੱਟੀ ਵੀ, ਵਲਟੋਹਾ ਵੀ, ਤਰਨਤਾਰਨ ਵੀ, ਲਗਾਤਾਰ ਹੀ ਅਕਾਲੀ ਦਲ ਜਿੱਤਦਾ ਆਇਆ। ਇਹ ਪੰਥਕ ਸੀਟ ਮਾਝਾ ਹੈ, ਮਾਝੇ ਦੇ ਲੋਕ ਥੋੜੇ ਜਿਹੇ ਜ਼ਿਆਦੇ ਪੰਥਕ ਹੈਗੇ ਆ, ਇਹਦੇ 'ਚ ਕੋਈ ਦੋ ਰਾਇ ਨਹੀਂ ਹੈਗੀਆਂ।
ਤੇ ਮਲੂਕਾ ਸਾਹਿਬ, ਜਿਹੜੀ ਤੁਸੀਂ ਹੁਣੇ ਆਪ ਕਿਹਾ ਕਿ ਡੈਂਟ ਵੱਜਿਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ, ਇਹ 15-16 ਹਜ਼ਾਰ ਵੋਟ ਜਿਹੜੀ ਤੁਹਾਡੀ ਉਧਰ ਚਲੇਗੀ ਵਾਰਿਸ ਪੰਜਾਬ ਦੇ, ਇਸ ਨੂੰ ਜਿਹੜਾ ਹੈਗਾ ਵਾਪਸ ਪੰਥਕ ਜਿਹੜੀ ਇਮੇਜ ਜਿਹੜੀ ਤੁਹਾਡੀ ਸੀਗੀ ਅਕਾਲੀ ਦਲ ਦੀ, ਉਸ ਨੂੰ ਰਿਵਾਈਵ ਕਰਨ ਦੇ ਲਈ ਉਸ ਦਾ ਕੀ ਪਲਾਨ ਹੈਗਾ? ਕਿਉਂਕਿ ਇਹ ਵੋਟ ਤਾਂ ਚਲੀ ਗਈ ਨਾ ਸਰ।
ਨਹੀਂ, ਵੇਖੋ, ਐਤਕੀ ਤਾਂ ਜਿੰਨੇ ਸਾਰੇ ਧੜੇ ਸੀਗੇ ਅਕਾਲੀ ਦਲ ਦੇ, ਇਹ ਕਦੇ ਇਕੱਠੇ ਨਹੀਂ ਬੈਠ ਸਕਦੇ, ਇਕੱਠੇ ਨਹੀਂ ਹੁੰਦੇ। ਤੁਸੀਂ ਵੇਖ ਲਓ, ਮੇਰੀ ਗੱਲ ਯਾਦ ਰੱਖ ਲਿਓ, ਇਹ ਕਦੇ ਇਕੱਠੇ ਨਹੀਂ ਚੱਲ ਸਕਦੇ। ਹੁਣ ਤਾਂ ਕਿਉਂਕਿ ਇਹਨਾਂ ਕੋਲੇ ਕੋਈ ਚਾਰਾ ਹੀ ਨਹੀਂ ਸੀ, ਸਾਰੇ ਉਮੀਦਵਾਰ ਤਾਂ ਖੜੇ ਕਰ ਨਹੀਂ ਸੀ ਸਕਦੇ। ਸੱਤੇ ਅੱਠੇ ਜਿਹੜੇ ਦਲ ਆ ਇਹ ਸਾਰੇ ਉਮੀਦਵਾਰ ਤਾਂ ਖੜੇ ਕਰ ਨਹੀਂ ਸੀ ਸਕਦੇ। ਸੋ ਹੁਣ ਤਾਂ ਇਹਨਾਂ ਨੇ ਇੱਕ ਕੈਂਡੀਡੇਟ ਦੀ ਉਮੀਦ ਮਦਦ ਕਰਤੀ, ਗਾਂਹ ਨੂੰ ਤਾਂ ਇਹ ਸਾਰੇ ਆਪਦਾ ਅੱਡੋ ਅੱਡੀ ਲੜਨਗੇ, ਇਕੱਠੇ ਲੜਨਗੇ ਹੀ ਨਹੀਂ ਇਹ।
ਹਾਂ, ਤੇ ਫਿਰ ਤੁਸੀਂ ਇਸ ਚੀਜ਼ ਨੂੰ ਦੇਖਦਿਆਂ ਹੋਇਆਂ 2027 ਨੂੰ ਜਦੋਂ ਹੁਣ ਤੁਸੀਂ ਪ੍ਰੈਡਿਕਟ ਕੀਤਾ ਕਿ 27 ਦੀ ਜਿਹੜੀ ਫਾਈਟ ਹੈ ਉਹ ਆਮ ਆਦਮੀ ਪਾਰਟੀ ਦੀ ਬਜਾਏ ਕਾਂਗਰਸ ਅਤੇ ਅਕਾਲੀ ਦਲ ਦੀ ਦੇਖਦੇ ਹੋ?
100% ਕਾਂਗਰਸ ਤੇ ਅਕਾਲੀ ਦਲ ਦੀ ਹੋਏਗੀ ਜਿਹੜੀ 27 ਦੀ ਲੜਾਈ ਹੋਏਗੀ, ਆਪ ਕਿਤੇ ਭਾਲੀ ਵੀ ਨਹੀਂ ਥਿਉਣੀ।
ਚਲੋ ਠੀਕ ਹੈ ਮਲੂਕਾ ਸਾਹਿਬ, ਬਹੁਤ ਧੰਨਵਾਦ ਤੁਸੀਂ ਸਾਂਝ ਪਾਈ। ਤੇ ਸਿਧਾਂਤਕ ਜਿੱਤ ਤੁਸੀਂ ਮੰਨ ਰਹੇ ਹੋ ਇਸ ਨੂੰ, ਅੱਜ ਦੀ ਜਿਹੜੀ ਮੋਰਲ ਵਿਕਟਰੀ ਹੈਗੀ ਹੈ, ਪਰ 27 ਦੇ ਫਾਈਨਲ ਜੇ ਆਪਾਂ ਦੇਖਾਂਗੇ, ਕਿਉਂਕਿ ਸੈਮੀਫਾਈਨਲ ਅੱਜ ਹੋ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਹਿਰਦੇ ਪਰਿਵਰਤਨ ਹੁੰਦਾ ਹੈ ਜਾਂ ਸਾਲ ਦੇ ਵਿੱਚ ਕਿਹੜੀਆਂ ਘਟਨਾਵਾਂ ਅਨਫੋਲਡ ਹੁੰਦੀਆਂ, ਜਿਸ ਦੇ ਹਿਸਾਬ ਦੇ ਨਾਲ ਲਾਸਟ ਮੋਮੈਂਟ ਤੇ ਆ ਕੇ ਕਿਹੜੇ ਟਰਨਿੰਗ ਪੁਆਇੰਟ ਬਣਦੇ ਨੇ ਤੇ ਲੋਕ ਉਸ ਮੁਤਾਬਕ ਫਤਵਾ ਦਿੰਦੇ ਨੇ। ਬਹੁਤ ਬਹੁਤ ਧੰਨਵਾਦ ਮਲੂਕਾ ਸਾਹਿਬ, ਸਾਂਝ ਪਾਉਣ ਦੇ ਲਈ ਬਹੁਤ ਧੰਨਵਾਦ।
ਗੌਰਵ ਜੀ, ਇਹ ਗੱਲ ਬਿਲਕੁਲ ਠੀਕ ਹੈ, ਹਾਲਾਤ ਨਾਲ, ਸਮੇਂ ਨਾਲ ਚੇਂਜਾਂ ਹੁੰਦੀਆਂ ਰਹਿੰਦੀਆਂ ਨੇ, ਪਤਾ ਨਹੀਂ ਲੱਗਦਾ ਹਵਾ ਕਿੱਧਰ ਨੂੰ ਕਿੱਧਰ। ਬਿਹਾਰ 'ਚ ਕਦੇ ਇੰਨੇ ਇਕੱਠ ਸੀਗੇ ਤੇਜਸਵੀ ਹੋਰਾਂ ਦੇ ਬਿਹਾਰ ਦੇ ਵਿੱਚ, ਕਿੱਡੇ ਵੱਡੇ ਵੱਡੇ ਇਕੱਠ ਹੁੰਦੇ, ਲੋਕਾਂ ਦੇ ਸੀ ਫਸਵੇਂ ਮੁਕਾਬਲੇ ਹੈ, ਤੇ ਰਿਜ਼ਲਟ ਬਿਲਕੁਲ ਹੀ ਉਲਟੇ ਆਏ ਆ, ਉਲਟੇ ਆਏ ਆ।
ਇਹਦਾ ਮੈਂ ਦੂਸਰਾ ਪਾਰਟ ਸਮਝਾਂ, ਹੁਣ ਤੁਸੀਂ ਗੱਲ ਛੇੜੀ ਹੈ ਤਾਂ, ਕੀ ਇਹ ਵੀ ਹੋ ਸਕਦਾ ਕਿ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਪਰਲੇ ਪਾਸੇ ਵੀ ਪੈ ਸਕਦੀ ਹੈ?
ਹਾਂ, ਪੈ ਸਕਦੀ ਕੁਝ ਵੀ। ਦੇਖੋ, ਆਉਣ ਵਾਲੇ ਸਮਾਂ ਸਾਲ ਹੈ, ਇੱਕ ਸਾਲ ਦੇ ਵਿੱਚ ਸਾਰੀਆਂ ਸਥਿਤੀਆਂ ਠੀਕ ਚੱਲੀ ਜਾਣ ਤਾਂ ਵਧੀਆ ਹੈਗਾ। ਇੱਕ ਵੀ ਸਥਿਤੀ ਵਿੰਗੀ ਟੇਢੀ ਕਦੇ ਹੋ ਜੇ, ਉਹ ਕਿਸੇ ਵੀ ਦਾ, ਹਰੇਕ ਪਾਰਟੀ ਦਾ ਨੁਕਸਾਨ ਹੋ ਸਕਦਾ। ਹੁਣ ਜਿਵੇਂ ਆਪਣੇ ਇਹਦੇ 'ਚ ਹੀ ਲੈ ਲਓ, ਤਰਨ ਤਾਰਨ 'ਚ ਹੀ ਲੈ ਲਓ, ਰਾਜੇ ਦੇ ਬੋਲ ਬੋਲਣ ਦੇ ਨਾਲ ਹੀ ਕਾਂਗਰਸ ਨੂੰ ਕਿੰਨਾ ਨੁਕਸਾਨ ਹੋ ਗਿਆ।
ਠੀਕ ਗੱਲ ਕਹਿ ਰਹੇ ਹੋ। ਉਸ ਦੇ ਨੁਕਸਾਨ ਦੇ ਨਾਲ ਅਕਾਲੀ ਦਲ ਨੂੰ ਨੁਕਸਾਨ ਹੋ ਗਿਆ। ਇੱਥੇ ਤਾਂ ਮਿੰਟ 'ਚ ਨਹੀਂ ਪਤਾ ਚੱਲਦਾ।
ਨੁਕਸਾਨ। ਹਾਂ, ਬਿਲਕੁਲ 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 ਠੀਕ ਹੈ ਇਹ ਗੱਲ।
ਇੱਥੇ ਤਾਂ ਵਰਲਡ ਵਾਈਡ ਗੱਲ ਕਰਦੇ ਆ, ਟਰੰਪ ਸਾਹਿਬ ਮਤਲਬ ਕਿ 1 ਮਿੰਟ ਦੇ ਵਿੱਚ ਟੈਰਿਫ ਲਗਾ ਦਿੰਦੇ ਆ, ਅਗਲੇ ਮਿੰਟ 'ਚ ਹਟਾ ਦਿੰਦੇ ਆ। ਇਹ ਤਾਂ ਆਪਣੇ ਕੋਲ ਫੇਰ ਸਾਲ ਪਿਆ। ਠੀਕ ਗੱਲ ਕਹਿ ਰਹੇ ਹੋ, ਬਹੁਤ ਧੰਨਵਾਦ ਮਲੂਕਾ ਸਾਹਿਬ।
ਉਹ ਕਿੰਨੀ ਵੋਟ, ਟਰੰਪ ਸਾਹਿਬ ਕਿੰਨੀ ਵੋਟ ਤੇ ਜਿੱਤਿਆ? ਅੱਜ ਵੋਟਾਂ ਪੈ ਜਾਣ ਅਮਰੀਕਾ 'ਚੋਂ ਹਾਰ ਜੂਗਾ, ਹਾਰ ਜੂਗਾ ਉਹ ਜੇ ਅੱਜ ਵੋਟਾਂ ਪੈ ਜਾਣ।
ਹਾਂ, ਠੀਕ ਗੱਲ ਕਹਿ ਰਹੇ ਹੋ, ਬਿਲਕੁਲ ਠੀਕ ਹੈ। ਬਹੁਤ ਧੰਨਵਾਦ ਮਲੂਕਾ ਸਾਹਿਬ ਸਾਂਝ ਪਾਉਣ ਦੇ ਲਈ, ਬਹੁਤ ਧੰਨਵਾਦ।
ਮਿਹਰਬਾਨੀ ਗੌਰਵ ਜੀ ਤੁਹਾਡਾ, thank you ਜੀ, ਮਿਹਰਬਾਨੀ।
Thank you, thank you, ਧੰਨਵਾਦ ਸਰ। ਇਜਾਜ਼ਤ ਦਿਓ, ਧੰਨਵਾਦ।